ਗਾਇਸ, ਹੁਣ ਕਰਦਾ ਪਿਆ ਵਲੋਗ ਦੀ ਸ਼ੁਰੂਆਤ। ਤੇ ਹੋਰ ਤੁਸੀਂ ਕਿੱਦਾਂ ਹੋਵੋਗੇ? ਰੱਖੜੀਆਂ ਲੱਗ ਗਈਆਂ ਅੱਜ ਵੀ, ਅੱਜ ਰੱਖੜੀਆਂ ਤੱਕ ਪਾਤੀਆਂ। ਕੱਲ ਦੀ ਮੈਂ ਕਰਨੀ ਸਕੂਲੋਂ ਛੁੱਟੀ ਤੇ ਵੇਚਣੀਆਂ ਰੱਖੜੀਆਂ। ਇੰਨੀਆਂ ਰੱਖੜੀਆਂ ਨਾ, ਇੰਨੀਆਂ ਰੱਖੜੀਆਂ ਦੇ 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 ਤੁਸੀਂ ਪਰੇਸ਼ਾਨ ਹੋ ਜਾਓਗੇ। ਰੇਟ ਹੈਗਾ ਦਸ, ਵੀਹ, ਤੀਹ, ਪੰਜਾਹ ਤੇ ਸੌ ਰੁਪਏ। ਤੇ ਆਹ ਹੈਗਾ ਪੁੰਨੂ ਭਾਜੀ, ਉਹ ਹੈਗਾ ਬਾਊ ਜੀ ਤੇ ਮਾਤਾ। ਤੇ ਅੰਦਰ ਹੁਣ ਮੈਂ ਬਣਾਉਣੀ ਆ ਵੀਡੀਓ। ਇਹ ਸਾਡੀ ਪਾਪਾ ਦੀ ਪਰੀ ਬੈਠੀ ਆ। ਵੀਡੀਓ ਕਿਹਦੇ ਨਾਲ ਬਣਾਉਣੀ ਹੈ? ਇਹਦੇ ਨਾਲ ਬਣਾਉਣੀ ਮੈਂ। ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਤੁਹਾਨੂੰ ਬਾਕੀ ਦਾ ਵਲੋਗ ਆਪਾਂ ਵੀਡੀਓ ਬਣਾ ਕੇ ਦਿਖਾਉਣੇ ਆ, ਵਿਹਲੇ ਹੋ ਜਾਈਏ।
ਬਣਾ, ਮੈਂ ਤੇਰਾ ਵਲੌਗ ਬਣਾਉਂਦੀ ਚੱਲ।
ਠੀਕ, ਨਹੀਂ ਨਹੀਂ, ਬਾਅਦ ਚ ਦੇਖਦੇ ਆ ਕਿਉਂਕਿ ਆਪਣੀ
ਹਾਂਜੀ ਗਾਇਸ, ਆਪਾਂ ਹੁਣ ਆ ਗਏ ਆ ਇੱਧਰਲੀ ਸ਼ਾਪ ਤੇ। ਪ੍ਰਿਆਂਸ਼ੂ ਕੱਲਾ ਹੀ ਸੀ ਇੱਧਰਲੀ ਸਾਈਡ, ਪ੍ਰਿਆਂਸ਼ੂ ਕੱਲਾ ਹੀ ਸੀਗਾ ਇੱਧਰਲੀ ਸਾਈਡ ਤੇ। ਆਪਾਂ ਸੀਗੇ ਗਿਓ ਉੱਧਰ, ਪਾਰਸਲ ਸੀਗੇ ਕਿੰਨੇ ਪਿਓ, ਕਿਉਂਕਿ ਆਪਾਂ ਉੱਧਰ ਸੇਲ ਸੂਲ ਲਾਈ ਆ ਨਾ, ਇੱਧਰ ਖਲਾਰਾ ਪਿਆ ਆ, ਇੱਧਰ ਕਸਟਮਰ ਇਹ ਸੰਭਾਲਣ ਦਿਆ। ਦੂਜੀ ਸ਼ਾਪ ਤੇ ਮੈਂ ਗਿਆ ਸੀਗਾ, ਉੱਧਰਲੇ ਪਾਰਸਲ ਪੂਰਸਲ ਪਏ ਸੀਗੇ, ਪੈਕ ਕਰਨ ਵਾਲੇ ਸੀਗੇ, ਡਰੈਸ ਵਗੈਰਾ ਲਿਖਣੇ ਸੀਗੇ ਕਈਆਂ ਦੇ। ਉਹ ਆਪਾਂ ਹੁਣ ਡਰੈਸ ਡਰੂਸ ਲੈ ਕੇ ਤੇ ਸਾਰੇ ਪਾਰਸਲ ਕੱਲ ਆਪਾਂ ਲਾਉਣ ਜਾਵਾਂਗੇ। ਠੀਕ ਆ ਜੀ। ਬਾਕੀ ਆਪਾਂ ਸੇਲ ਲਾਈ ਆ ਪੰਜਾਹ ਪਰਸੈਂਟ ਆਫ ਤੇ, ਫਸਟ ਕਾਪੀ ਸੇਲ ਲਾਈ ਸੀਗੀ। ਉਧਰਲੀ ਸਾਈਡ ਫੇਰ ਰਸ਼ ਰੁਸ਼ ਤੁਹਾਨੂੰ ਪਤਾ ਆ ਜ਼ਿਆਦਾ ਪੈਂਦਾ ਆ, ਦੇਖਣਾ ਪੈਂਦਾ ਉਧਰ ਵੀ ਕਸਟਮਰ ਹਨਾ ਸਾਂਭਣਾ ਪੈਂਦਾ।
ਸ਼ੌਕੀ ਭਾਜੀ।
ਤੇ ਦੂਜੀ ਗੱਲ ਇਹ ਆ ਕਿ ਰੱਖੜੀ ਦਾ ਤਿਉਹਾਰ ਆ ਗਿਆ ਆ ਨੌ ਤਰੀਕ ਨੂੰ। ਦੂਜੀ ਸ਼ਾਪ ਤੇ ਆਪਾਂ ਇੱਕ ਮੁੰਡਾ ਵੀ ਨਵਾਂ ਰੱਖਿਆ ਆ, ਸ਼ਿਵਮ ਦਾ, ਸ਼ਿਵਮ ਦਾ ਭਰਾ ਆ ਪੁਰਾਣਾ, ਜਾਣੀ ਕਿ ਕਹਿਣ ਦਾ ਮਤਲਬ ਸ਼ਿਵਮ ਤਾਂ ਆਪਣੇ ਤੋਂ ਕੰਮ ਕਰਦਾ ਸੀ ਪਹਿਲਾਂ, ਤੇ ਉਹਦਾ ਭਰਾ ਆ ਦੂਜੀ ਸ਼ਾਪ ਤੇ।
ਨਵਾਂ ਨਹੀਂ, ਪੁਰਾਣਾ, ਸ਼ਿਵਮ ਦਾ ਭਰਾ।
ਬਾਕੀ ਗਾਇਜ਼, ਰੱਖੜੀ ਦਾ ਤਿਉਹਾਰ ਆ ਗਿਆ ਆ ਤੇ ਨੌ ਤਰੀਕ ਨੂੰ ਆਪਾਂ ਹੁਣ ਰੱਖੜੀ ਰੁਖੜੀ ਬਣਾਵਾਂਗੇ। ਤੇ ਪ੍ਰਿਆਂਸ਼ੂ, ਤੂੰ ਆਪਣੀ ਭੈਣ ਨੂੰ ਕਿੰਨੇ ਪੈਸੇ ਦੇਣੇ ਰੱਖੜੀ ਦੇ, ਦੱਸ ਮੈਨੂੰ।
ਡੇਢ ਸੌ, ਡੇਢ ਸੌ।
ਹੈਂ? ਡੇਢ ਸੌ ਹੈਂ?
ਜ਼ਿਆਦਾ ਨਹੀਂ।
ਇੰਨੇ ਸਾਰੇ ਮਾਮਾ, ਹੁਣ ਤਾਂ ਬੈਗ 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 ਭਰ ਲੈਣਾ। ਮੈਂ ਤਾਂ ਆਪਣੀ ਦਊਂਗਾ ਪੰਜ ਪੰਜ ਸੌ ਰੁਪਈਆ।
ਤੈਨੂੰ ਪਤਾ ਰੱਖੜੀ ਰੱਖ ਪੰਦਰਾਂ ਸੌ ਰੁਪਏ ਖਰਚਾਤਾ। ਨਹੀਂ, ਰੱਖੜੀ ਦੇ ਤਾਂ ਮੈਨੂੰ ਮੇਰੇ ਪੰਦਰਾਂ ਸੌ ਰੁਪਏ ਖਰਚਾਤੇ ਹੁਣ ਮੇਰੀ ਭੈਣ।
ਕਿਹਨਾਂ ਨੇ? ਦਸ ਰੁਪਈਆ ਰੱਖੜੀ ਦੇ?
ਹੂੰ ਹੂੰ ਉਹ ਕਹਿੰਦੀ ਮੈਨੂੰ ਪੈਂਟ ਲੈ ਕੇ ਦੇ, ਉੱਥੇ ਗਿਆ, ਕਹਿੰਦੀ ਪੈਸੇ ਹੈ ਨਹੀਂ ਮੇਰੇ ਕੋਲ।
ਕਿੱਦਾਂ? ਹਾਂ ਹਾਂ
ਫਿਰ ਪੈਂਟ ਕਿੰਨੀ ਸੀ? ਪੰਦਰਾਂ ਸੌ ਦੀ।
ਹਾਂ।
ਹੁਣ ਕੀ ਕਰਾਂ ਮੈਂ? ਕੋਲ ਹੋਈਗਾ ਪੰਦਰਾਂ ਸੌ ਰੁਪਈਆ।
ਟੋਟਲ ਕਿੰਨੇ ਹੋਏ?
ਦੁਕਾਨੇ ਦੁਕਾਨ ਤੇ ਲੈ ਕੇ ਖਾਣ ਖੂਨ ਦੀ ਦਾ ਸੀਗੇ ਮੈਂ ਤਾਂ ਦੋ ਹਜ਼ਾਰ।
ਹਾਂ।
ਫਿਰ ਮੈਂ ਉੱਥੇ ਜਾ ਕੇ ਫਿਰ ਮੈਨੂੰ ਪੰਦਰਾਂ ਸੌ ਰੁਪਇਆ ਖਰਚਣਾ ਪਿਆ।
ਕਦੋਂ ਦੀ ਗੱਲ ਕਰਦਾ ਇਹ?
ਹੁਣੀ ਹਾਂ।
ਤੇ ਤਾਂ ਦੋ ਹਜ਼ਾਰ ਰੁਪਈਆ ਹੈਗਾ ਸੀ, ਤੂੰ ਉਹਦੇ ਨਾਲ ਪਿੱਟਣ ਦਿਆ ਸੀਗਾ ਰਾਤੀ ਮੈਨੂੰ ਵੀ, ਮੈਨੂੰ ਪੈਸੇ ਲੈ ਕੇ ਦੇ ਕੇ ਦਿਓ।
ਯਾਰ, ਇਹ ਮਹੀਨਾ ਹੋ ਚੱਲਾ।
ਇਹ ਤੇ ਗੱਲ ਤੋਂ ਕਿੰਨਾ ਹੀ ਟਾਈਮ ਹੋ ਗਿਆ।
ਆਹੋ।
ਫੇਰ ਪੈਂਟ ਪੁੰਟ ਲੈਤੀ ਸੀਗੀ?
ਹਾਂ।
ਪੈਂਟ ਪੁੰਟ ਲੈਤੀ?
ਹੋਰ
ਤੇ ਦੂਜੇ ਨੇ ਕੀ ਲੈ ਕੇ ਦਿੱਤਾ ਉਹ ਹੈ? ਮੈਂ ਕਹਿੰਨਾ ਹੈ ਓਏ, ਦੂਜੇ ਨੇ ਕੀ ਲੈ ਕੇ ਦਿੱਤਾ?
ਉਹਨੇ ਦਿੱਤਾ ਉਹਨੇ ਕੁਛ ਨਹੀਂ ਦਿੱਤਾ।
ਉਹ ਤਾਂ ਹਾਲੇ ਛੋਟਾ ਹੈ। ਕਿੰਨੇ ਸਾਲ ਦਾ ਉਹ? ਤੇਰਾਂ ਕੁ ਸਾਲਾਂ ਦਾ ਹੈਗਾ, ਬਾਰਾਂ ਦਾ, ਦਸ ਸਾਲ ਦਾ ਹੈ?
ਨਹੀਂ, ਦਸ ਸਾਲ।
ਦਸ ਸਾਲ ਦਾ ਹਨਾ। ਚਲੋ ਕੋਈ ਨੀ, ਰੱਖੜੀ ਦਾ ਤਿਉਹਾਰ ਵਧੀਆ ਲੰਘੇ ਸਾਰਿਆਂ ਦਾ, ਠੀਕ ਆ ਜੀ। ਸਾਰਿਆਂ ਨੂੰ ਰੱਖੜੀ ਦੀਆਂ ਵਧਾਈਆਂ ਨਾਲੇ
ਐਡਵਾਂਸ।
ਐਡਵਾਂਸ ਚ, ਠੀਕ ਆ ਗਾਇਸ। ਬਾਕੀ ਜਿਹੜੇ ਆਪਾਂ ਸੇਲ ਲਾਈ ਉਹਦੇ ਵਿੱਚ ਬੂਟ ਬਹੁਤ ਸੋਹਣੇ ਸੋਹਣੇ ਆ, ਜੇ ਕਿਸੇ ਨੇ ਲੈਣੇ ਹੋਏ ਤਾਂ ਸਾਨੂੰ ਦੱਸ ਦਿਓ, ਮੈਸੇਜ ਕਰ ਸਕਦੇ ਆ।
ਆਰਡਰ ਨੰਬਰ ਤੇ ਦੱਸ ਦੇ।
ਬਾਹਠ ਤਿਰਾਸੀ ਤਿਰਾਸੀ ਚੌਵੀ ਅਠਾਸੀ ਆਪਣਾ ਨੰਬਰ। ਦੂਜਾ ਹੈਗਾ ਆ ਇਕਿਆਸੀ ਨੌ ਸੌ ਅਠਾਹਠ ਪੰਤਾਲੀ ਦੋ ਸਤਾਈ, ਇਹ ਹੈਗਾ ਆ ਮੇਰਾ ਆਪਣਾ ਨੰਬਰ। ਆਪਾਂ ਸੱਚ ਐਨ ਓ ਸੀ ਲੈਣ ਗਏ ਸੀ ਨਾ, ਫੋਟੋ ਪਾਉਣੀ ਹੈ ਨਾ ਉਹਦੀ। ਆਪਣੇ ਨਾਲ ਹੈਗਾ ਆ ਅੰਕੁਸ਼ ਭਾਜੀ, ਇਹ ਆਪਣੇ ਭਰਾ ਹੈਗੇ ਜਲੰਧਰ ਤੋਂ। ਜਲੰਧਰ ਸ਼ਹਿਰ ਤੋਂ ਕੋਈ ਦੱਸੋ ਮਾੜਾ ਮੋਟਾ ਮਾਹੌਲ ਚਾਲ ਉੱਧਰਲਾ ਕਿੱਦਾਂ ਦਾ?
ਉੱਧਰਲਾ ਮਾਹੌਲ ਪੂਰਾ ਬੇਬੀ ਆ, ਓਕੇ ਆ ਮਾਹੌਲ।
ਹੂੰ
ਮਾਹੌਲ ਚਾਲ ਬਸ ਸਹੀ ਹੁੰਦਾ ਅੱਜ ਕੱਲ੍ਹ, ਤੁਸੀਂ ਤੁਹਾਨੂੰ ਪਤਾ ਹੀ ਆ।
ਅੱਲਾ ਗਾਇਸ ਬੂਟ ਪਾਉਂਦਾ ਜੋਰਡਨ ਦੇ ਸ਼ਪੈਰਾ ਵਿੱਚ ਘਾਟੀ ਹੁੰਦੀ ਮਿੱਤਰਾਂ ਨੇ ਪਾਈ ਆ, ਸਹੀ ਆ ਕਿ ਨਹੀਂ?
ਗਾਟੇ ਨਹੀਂ ਜੋੜਨ ਦੇ ਸ਼ੂ ਪੈਰਾਂ ਵਿੱਚ ਕਾਲੀ ਹੁੰਦੀ ਮਿੱਤਰਾਂ ਨੇ ਪਾਈ ਹੋਈ।
ਗਾਟੀ ਆ ਜੋ ਵੀ ਆ। ਬਾਕੀ ਗਾਇਸ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਜੀ।
ਟੋਪਾ ਸੁਣਿਆ।
ਹਾਂਜੀ ਗਾਇਸ, ਹੁਣ ਆਪਾਂ ਰੱਖੀ ਆ ਚਾਹ, ਦੁੱਧ ਦੁੱਧ ਲੈ ਆਂਦਾ ਆ, ਚਾਹ ਰੱਖੀ ਆ, ਚਾਹ ਬਣਾਵਾਂਗੇ। ਉਹ ਦੇਖੋ ਆਪਾਂ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਗਾਇਸ ਇਹ ਦੇਖੋ ਰੱਖੜੀ ਦੇ ਰੱਛ ਪੈ ਗਿਆ ਆਪਣੀ ਦੁਕਾਨ ਤੇ। ਪ੍ਰਿਯਾਂਸ਼ੂ ਤੇ ਮਨੀਸ਼ਾ ਰੱਖੜੀ ਦੇ ਰੱਖਣ ਵੇਚਣ ਦੇ ਉਹ ਆ ਦੇਖੋ। ਦੌੜ ਕੇ ਦੌੜ ਕੇ ਫਾਟਕ ਖੁੱਲਿਆ ਹੈ, ਰੱਛ ਰੁੱਛ ਪਿਆ ਆ, ਜਾਮ ਲੱਗਾ ਉਹ ਦੇਖੋ ਪਿੱਛੇ ਤੱਕ। ਬਾਕੀ ਰੱਖੜੀ ਦਾ ਤਿਉਹਾਰ ਆ ਗਿਆ। ਬਾਕੀ ਗਾਇਸ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਜੀ, ਠੀਕ ਆ।
ਹਾਂਜੀ ਗਾਇਸ, ਚਾਹ ਬਣ ਗਈ ਆ। ਹੁਣ ਆਪਾਂ ਹੁਣ ਕੱਪਾਂ ਕੁੱਪਾਂ 'ਚ ਪਾਵਾਂਗੇ, ਪੀਵਾਂਗੇ ਅੰਦਰ ਜਾ ਕੇ। ਹਾਂਜੀ ਗਾਇਸ, ਹੁਣ ਆਪਾਂ ਪੀਵਾਂਗੇ ਚਾਹ ਦੇ ਨਾਲ ਖਾਵਾਂਗੇ ਬਿਸਕੁਟ। ਭੁਜੀਆ ਵੀ ਹੈਗਾ, ਬਿਸਕੁਟ ਵੀ ਹੈਗੇ ਆ। ਬਾਕੀ ਗਾਇਸ, ਵੀਡੀਓ ਸਾਡੇ ਨਾਲ ਜੁੜੇ ਰਹੋ, ਠੀਕ ਹੈ, ਬਲੌਗ ਵੇਖਣ ਲਈ।
ਹੁਣ ਤੁਰੇ ਤੁਰੇ ਚੱਲ ਰਹੇ ਆ, ਫਿਰ ਪਿਆ ਦਿਲ ਜਿਹਾ ਨਹੀਂ ਲੱਗਣ ਪਿਆ, ਡਿਪਰੈਸ਼ਨ ਜੀ ਚੱਲ ਗਈ ਹੈ। ਚੈੱਕ ਕਰੋ ਤੁਸੀਂ ਬਾਹਰਲਾ, ਹੁਣ ਅੰਦਰਲਾ ਦੇਖਦੇ ਆ ਅਸੀਂ, ਹਨਾ।
ਹਾਂਜੀ ਗਾਇਸ, ਪ੍ਰਿਆਂਸ਼ੂ ਬਾਹਰ ਕਸਟਮਰ ਦੇਖਣ ਦਿਆ ਆ, ਕਿੱਧਰ ਗਿਆ? ਚਲੋ ਹੁਣ ਠਹਿਰ ਕੇ, ਅੰਦਰ ਆਉਣਾ ਨਹੀਂ ਹੈਗਾ। ਚਲੋ ਕੋਈ ਨਹੀਂ, ਆਪਾਂ ਬਲੌਗ ਦੀ ਇੱਥੇ ਕਰਦੇ ਆ ending. P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹਨਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ। ਭਰਾ ਆਪਣੇ, ਭੈਣਾਂ ਵੀ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਸਾਡੇ ਨੂੰ। ਰੋਜ਼ ਨਿਊ ਬਲੌਗ ਸਾਡੇ ਦੇਖਦੇ ਰਿਹਾ ਕਰੋ। P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। Thank you, ਧੰਨਵਾਦ ਜੀ।